ਨਵਾਂਸ਼ਹਿਰ ਜ਼ਿਲ੍ਹੇ ਦੇ ਸੁੱਜੋਂ ਪਿੰਡ ਨਾਲ ਸੰਬੰਧਿਤ ਨੌਜਵਾਨ ਇੰਦਰਪ੍ਰੀਤ ਸਿੰਘ ਨੇ ਪਾਰਮਾ ਯੂਨੀਵਰਸਿਟੀ ਤੋਂ doctorateoflaw ਦੀ ਡਿਗਰੀ ਹਾਸਲ ਕਰਕੇ ਵਧਾਇਆ ਭਾਈਚਾਰੇ ਦਾ ਮਾਣ। ਨੋਵੇਲਾਰਾ ਰੇਜੋ ਇਮੀਲੀਆ ਦੀ ਮਿਊਂਸੀਪਲ ਕਮੇਟੀ ਵਿੱਚ ਬਤੌਰ ਕੌਂਸਲਰ ਅਤੇ AVIS ਖੂਨਦਾਨ ਵਿੱਚ ਬਤੌਰ ਉਪ ਪ੍ਰਧਾਨ ਵੀ ਨਿਭਾ ਰਿਹਾ ਹੈ ਸੇਵਾਵਾਂ। ਇਟਲੀ ਵਿੱਚ ਸਿੱਖ ਅਤੇ ਪੰਜਾਬੀ ਭਾਈਚਾਰੇ ਵੱਲੋਂ ਕੀਤੀਆਂ ਜਾ ਰਹੀਆਂ ਸ਼ਾਨਾਂ ਮੱਤੀਆਂ ਪ੍ਰਾਪਤੀਆਂ ਨੂੰ ਹੋਰ ਚਾਰ ਚੰਨ ਲਾਏ ਹਨ। ਇਟਲੀ ਵਿੱਚ ਨੋਵੇਲਾਰਾ ਦੇ ਰਹਿਣ ਵਾਲੇ ਅਤੇ ਪੰਜਾਬ ਵਿੱਚੋਂ ਦੁਆਬੇ ਦੇ ਨਵਾਂਸ਼ਹਿਰ ਜ਼ਿਲ੍ਹੇ ਦੇ ਪਿੰਡ ਸੁੱਜੋਂ ਨਾਲ ਸੰਬੰਧਿਤ ਨੌਜਵਾਨ ਇੰਦਰਪ੍ਰੀਤ ਸਿੰਘ ਨੇ, ਜਿਸ ਨੇ ਬੀਤੇ ਦਿਨੀ ਪਾਰਮਾ ਯੂਨੀਵਰਸਿਟੀ ਤੋਂ doctorateoflaw ਦੀ ਡਿਗਰੀ ਪ੍ਰਾਪਤ ਕੀਤੀ ਹੈ। ਇੰਦਰਪ੍ਰੀਤ ਸਿੰਘ ਦੇ ਪਿਤਾ ਸਰਦਾਰ ਸੁਖਦੇਵ ਸਿੰਘ ਤੇ ਮਾਤਾ ਸਰਦਾਰਨੀ ਦਵਿੰਦਰ ਕੌਰ ਹਨ। ਸਰਦਾਰ ਸੁਖਦੇਵ ਸਿੰਘ ਸੁਨਹਿਰੀ ਭਵਿੱਖ ਦੇ ਸੁਪਨੇ ਲੈ ਕੇ 41 ਸਾਲ ਪਹਿਲਾਂ ਇਟਲੀ ਆਏ ਸਨ। ਉਹਨਾਂ ਨੇ ਇੱਥੇ ਸਥਾਪਿਤ ਹੋਣ ਲਈ ਸਖਤ ਮਿਹਨਤ ਕੀਤੀ ਅਤੇ ਕੁਝ ਸਾਲਾਂ ਬਾਅਦ ਪਰਿਵਾਰ ਨੂੰ ਇਟਲੀ ਬੁਲਾ ਲਿਆ। ਇੰਦਰਪ੍ਰੀਤ ਸਿੰਘ ਜਦੋਂ ਆਪਣੇ ਮਾਤਾ ਜੀ, ਵੱਡੇ ਭਰਾ ਤੇ ਭੈਣ ਨਾਲ ਇਟਲੀ ਆਇਆ ਤਾਂ ਉਸ ਸਮੇਂ ਉਸ ਦੀ ਉਮਰ ਕੇਵਲ 1.5 ਸਾਲ ਸੀ। ਇੰਦਰਪ੍ਰੀਤ ਸਿੰਘ ਨੇ ਪ੍ਰੈਸ ਨਾਲ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਸਕੂਲ ਤੋਂ ਬਾਅਦ ਪੈਰੂ ਤੋਂ ਮਕੈਟਰੋਨਿਕੋ ਦਾ ਡਿਪਲੋਮਾ ਉਸਨੇ ਰੇਜੋ ਇਮੀਲੀਆ ਤੋਂ ਹਾਸਲ ਕੀਤਾ ਅਤੇ ਕਾਨੂੰਨ ਦੀ ਪੜ੍ਹਾਈ ਲਈ ਉਸਨੇ ਪਾਰਮਾ ਯੂਨੀਵਰਸਿਟੀ ਵਿੱਚ ਦਾਖਲਾ ਲਿਆ, ਜਿਸ ਵਿੱਚ ਉਸਨੂੰ ਉਸਦੇ ਮਾਤਾ-ਪਿਤਾ ਵੱਲੋਂ ਪ੍ਰੇਰਨਾ ਤੇ ਪੂਰਨ ਸਹਿਯੋਗ ਮਿਲਿਆ। ਇੱਥੇ ਇਹ ਵੀ ਦੱਸਣਾ ਜ਼ਰੂਰੀ ਬਣ ਜਾਂਦਾ ਹੈ ਕਿ ਇਟਲੀ ਵਿੱਚ ਪੰਜਾਬੀ ਭਾਈਚਾਰੇ ਵੱਲੋਂ ਪਹਿਲੀ ਵਾਰ ਇੰਦਰਪ੍ਰੀਤ ਸਿੰਘ ਨੇ ਆਪਣੇ ਥੀਸਿਸ ਲੇਖਣ ਲਈ ਵਿਸ਼ਾ ਯੂਰਪ ਵਿੱਚ ਧਾਰਮਿਕ ਆਜ਼ਾਦੀ ਕਾਨੂੰਨ ਅਧੀਨ ਸਿੱਖ ਧਰਮ ਅਤੇ ਕਿਰਪਾਨ ਚੁਣਿਆ। ਉਸ ਵੱਲੋਂ ਲਿਖਿਆ ਥੀਸਿਸ ਭਵਿੱਖ ਵਿੱਚ ਕਾਨੂੰਨ ਦੀ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਲਈ ਇੱਕ ਸਬੂਤ ਬਣ ਗਿਆ ਹੈ। ਅਖੀਰ ਵਾਹਿਗੁਰੂ ਦੀ ਕਿਰਪਾ ਸਦਕਾ ਬੀਤੇ ਦਿਨੀ ਮਾਹਰ ਕਾਨੂੰਨੀ ਪ੍ਰੋਫੈਸਰਾਂ ਦੀ ਟੀਮ ਵੱਲੋਂ ਮੌਕੇ ਤੇ ਸਵਾਲ ਜਵਾਬ ਕਰਨ ਤੋਂ ਬਾਅਦ ਉਸ ਨੂੰ 110 ਵਿੱਚੋਂ 84 ਅੰਕਾਂ ਨਾਲ ਕਾਨੂੰਨ ਦੀ ਡਿਗਰੀ ਦਿੱਤੀ ਗਈ। ਇਸ ਤੋਂ ਇਲਾਵਾ ਪਿਛਲੇ ਤਕਰੀਬਨ 1 ਸਾਲ ਤੋਂ ਸੀਨੀਅਰ ਵਕੀਲ ਨਾਲ ਪ੍ਰੈਕਟਿਸ ਵੀ ਕਰ ਰਿਹਾ ਹੈ ਅਤੇ ਇਟਲੀ ਦੇ ਵੱਖ-ਵੱਖ ਸ਼ਹਿਰਾਂ ਦੇ ਪੁਲਿਸ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਸ ਨੂੰ ਕਈ ਕੇਸਾਂ ਵਿੱਚ ਕਾਨੂੰਨੀ ਸਲਾਹ ਲਈ ਵੀ ਬੁਲਾਇਆ ਜਾਂਦਾ ਹੈ। ਇਸ ਤੋਂ ਇਲਾਵਾ ਨੋਵੇਲਾਰੇ ਦੀ ਮਿਊਂਸੀਪਲ ਕਮੇਟੀ ਵਿੱਚ ਕੌਂਸਲਰ ਵੀ ਹੈ ਅਤੇ ਪਿਛਲੇ ਸਮੇਂ ਤੋਂ ਇਟਲੀ ਦੀ ਮਸ਼ਹੂਰ ਖੂਨਦਾਨ ਸੰਸਥਾ ਆਵਿਸ ਦਾ ਮੈਂਬਰ ਵੀ ਹੈ ਅਤੇ ਬੀਤੇ ਦਿਨੀ ਉਸ ਨੂੰ ਆਵਿਸ ਦੀ ਨੋਵੇਲਾਰਾ ਇਕਾਈ ਦੇ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਵੀ ਸੌਂਪੀ ਗਈ ਹੈ। ਇਸ ਤੋਂ ਇਲਾਵਾ ਆਰਗਨ ਡੋਨੇਸ਼ਨ ਦੀ ਸੰਸਥਾ ਆਈਦੋ ਵਿੱਚ ਵੀ ਉਹ ਪਿਛਲੇ 4-5 ਸਾਲ ਤੋਂ ਵਾਈਸ ਪ੍ਰੈਜ਼ੀਡੈਂਟ ਦੀ ਭੂਮਿਕਾ ਨਿਭਾ ਰਿਹਾ ਹੈ। ਇਸ ਸਭ ਪ੍ਰਾਪਤੀ ਦਾ ਸਿਹਰਾ ਉਹ ਆਪਣੇ ਪਰਿਵਾਰ ਨੂੰ ਅਤੇ ਵਾਹਿਗੁਰੂ ਜੀ ਨੂੰ ਦਿੰਦਾ ਹੈ, ਜਿਨ੍ਹਾਂ ਦੀ ਰਹਿਮਤ ਸਦਕਾ ਇਹ ਸਭ ਸੰਭਵ ਹੋ ਸਕਿਆ ਹੈ। ਇੰਦਰਪ੍ਰੀਤ ਸਿੰਘ ਦੇ ਮਾਤਾ ਸਰਦਾਰਨੀ ਦਵਿੰਦਰ ਕੌਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਦੇ ਬੇਟੇ ਦੀ ਇਸ ਪ੍ਰਾਪਤੀ ਤੇ ਉਹਨਾਂ ਦੇ ਪਰਿਵਾਰ ਨੂੰ ਵਧਾਈਆਂ ਦੇਣ ਵਾਲਿਆਂ ਦਾ ਤਾਂਤਾ ਲੱਗਿਆ ਹੋਇਆ ਹੈ। ਉਹ ਸਾਰੇ ਸਕੇ ਸੰਬੰਧੀਆਂ ਦੇ ਦੋਸਤਾਂ ਦਾ ਧੰਨਵਾਦ ਕਰਦੇ ਹਨ ਅਤੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਕੋਟ ਕੋਟ ਸ਼ੁਕਰਾਨਾ ਕਰਦੇ ਹਨ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਜੀ ਇੰਦਰਪ੍ਰੀਤ ਸਿੰਘ ਹੈ ਤੇ ਨਵਦਾਰੇ ਦੇ ਵਾਸੀ ਅਸੀਂ, ਖਾਸ ਜਿਹੜਾ ਜ਼ਿਲ੍ਹਾ ਇੱਥੇ ਰੇਜੋ ਇਮੀਲੀਆ। ਬੈਕਗ੍ਰਾਉਂਡ ਸਾਡਾ ਹੈਗਾ ਜੀ ਨਵੇਂ ਸ਼ਹਿਰ ਜ਼ਿਲ੍ਹੇ ਤੋਂ ਤੇ ਪਿੰਡ ਦਾ ਨਾਂ ਹੈਗਾ ਸੁੱਜੋਂ। ਕਾਫੀ ਦੇਰ ਤੋਂ ਇੱਥੇ ਇਟਲੀ ਚੋਂ ਬਿਲੋਂਗ ਕਰਦੇ ਅਸੀਂ। 1 ਸਾਲ ਦਾ ਸੀਗਾ ਜਦ ਇੱਥੇ ਇਟਲੀ ਚ ਆਏ ਸੀ ਤੇ ਡੈਡੀ ਹੁਣੀ ਸਾਡੇ 84 ਦੇ ਇਟਲੀ ਚ ਆਏ ਸੀ। ਮੇਰੇ ਫਾਦਰ ਸਾਹਿਬ ਦਾ ਨਾਮ ਹੈਗਾ ਜੀ ਸਰਦਾਰ ਸੁਖਦੇਵ ਸਿੰਘ ਤੇ ਮਦਰ ਦਾ ਹੈਗਾ ਜੀ ਸਰਦਾਰਨੀ ਦਵਿੰਦਰ ਕੌਰ। ਤੇ ਪੜ੍ਹਾਈ ਜੀ ਇਹ ਕੀਤੀ ਸੁਪਰੀਓਰੀ ਦੀ ਇੱਥੇ ਰੇਜੋ ਇਮੀਲੀਆ, ਮੈਕਾਟਰੋਨਿਕੋ ਜਿਹਨੂੰ ਪੈਰੀਤੋ ਆਪਾਂ ਕਹਿੰਦੇ ਆ, ਉਹਦੀ ਪੜ੍ਹਾਈ ਕੀਤੀ ਸੀਗੀ ਸੁਪਰੀਓਰੀ 'ਚ ਤੇ ਮੁੜ ਕੇ ਪਾਰਮਾ ਮੁਕੰਮਲ ਕੀਤੀ ਪੜ੍ਹਾਈ, ਜਿਹੜੀ ਇੱਧਰਲੇ ਹਿਸਾਬ ਨਾਲ ਜਿਹਨੂੰ ਕਹਿੰਦੇ ਆ ਦੋਤੋਰੇ ਇਨ ਲੈਜ, ਜਿਹਦਾ ਹੁੰਦਾ ਆ ਇਹ ਇੰਗਲਿਸ਼ ਨੂੰ ਆਪਾਂ ਕਹਿ ਸਕਦੇ ਆ ਡਾਕਟਰ ਇਨ ਲਾਅ।
ਤੇ ਕੁਛ ਕੁ ਹਫ਼ਤੇ 'ਚ ਪੂਰੀ ਹੋਈ ਆ। ਤੇ ਕਿਸੇ ਵੀ ਤਰ੍ਹਾਂ ਦਾ ਯਾਨੀ ਕਿ ਇਹ ਇਟਲੀ 'ਚ ਇਸ ਥੀਸਿਸ ਨਹੀਂ ਲਿਖੀ ਗਈ ਸੀਗੀ ਜਿਹੜੀ ਕਿ ਕਿਰਪਾਨ ਸਿੱਖ ਧਰਮ ਉੱਤੇ ਲਿਖੀ ਹੋਵੇ, ਤੇ ਸ਼ਾਇਦ ਯੂਰਪ ਯੂਨੀਅਨ 'ਚ ਵੀ ਕਿਸੇ ਸਟੂਡੈਂਟ ਨੇ ਨਾ ਲਿਖੀ ਹੋਵੇ ਇਹ ਚੀਜ਼ ਤੇ। ਤੇ ਸਾਡੀ ਕੋਸ਼ਿਸ਼ ਇਹੀ ਸੀਗੀ ਸਾਡੀ ਥੋੜ੍ਹੀ ਜਿਹੀ ਫੇਥ ਵੱਲ ਨੂੰ, ਧਰਮ ਵੱਲ ਨੂੰ ਸਾਡਾ ਧਿਆਨ ਜਾਵੇ ਤੇ ਸਾਡੇ ਬੱਚਿਆਂ ਦਾ, ਸਾਡੇ ਭਰਾਵਾਂ ਦਾ, ਭੈਣਾਂ ਦਾ ਧਿਆਨ ਇੱਧਰ ਨੂੰ ਜਾਵੇ, ਤੇ ਕੋਸ਼ਿਸ਼ ਸਾਡੀ ਇਹੀ ਹੈ। ਇਸ ਤੋਂ ਇਲਾਵਾ ਜਿਹੜਾ ਕਮੂਨੇ ਦੀ ਨੋਵੇਲਾਰਾ ਹੈ, ਉਸ ਦੇ ਵਿੱਚ ਐਜ਼ ਅ ਕਾਉਂਸਲਰ ਆਪਣੀ ਸੇਵਾ ਨਿਭਾ ਰਿਹਾ। ਇਸ ਤੋਂ ਇਲਾਵਾ ਇੱਕ ਸੰਸਥਾ ਹੈ ਜਿਹਦਾ ਨਾਂ ਹੈਗਾ ਆਵਿਸ, ਯਾਨੀ ਕਿ ਇਹ ਖੂਨ ਡੋਨੇਸ਼ਨ ਕੈਂਪ ਜਿਹੜੇ ਲਵਾਉਂਦੇ ਆ, ਉਹਨਾਂ ਦੇ ਨਾਲ ਖੜ੍ਹੇ ਆ ਤੇ ਅਸੀਂ ਵਾਈਸ ਪ੍ਰੈਜ਼ੀਡੈਂਟ ਆ। ਤੇ ਇਸ ਤੋਂ ਇਲਾਵਾ ਇੱਕ ਹੋਰ ਸੰਸਥਾ ਹੈ ਉਹ ਆਈਦੋ ਆਰਗਨਸ ਡੋਨੇਸ਼ਨ, ਤੇ ਉਸ ਦਾ ਵੀ ਵਾਈਸ ਪ੍ਰੈਜ਼ੀਡੈਂਟ ਆ ਮੈਂ ਇਸ ਨੋਵੇਲਾਰੇ ਸ਼ਹਿਰ ਦਾ, ਕਮੂਨੇ ਦਾ। ਤੇ ਆਖਰੀ ਮੈਸੇਜ ਮੇਰਾ ਸੁਨੇਹਾ ਇਹੀ ਹੋਊਗਾ ਆਪਣੇ ਭੈਣਾਂ ਨੂੰ ਤੇ ਭਰਾਵਾਂ ਨੂੰ ਕਿ ਅਸੀਂ ਪੜ੍ਹੀਏ, ਵੱਧ ਤੋਂ ਵੱਧ ਪੜ੍ਹ ਕੇ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੀਏ ਤੇ ਕੋਸ਼ਿਸ਼ ਕਰੀਏ ਕਿ ਪੜ੍ਹ ਕੇ ਆਪਣੀ ਕਮਿਊਨਿਟੀ ਦਾ ਨਾਂ ਵੀ ਰੋਸ਼ਨ ਕਰੀਏ। ਸਤਿ ਸ਼੍ਰੀ ਅਕਾਲ।